ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਭਰਿਆ ਨਿਤਨੇਮ। ਬ੍ਰਾਹਮਣ ਪੂਜੇ ਦੇਵਤੇ, ਧੰਨਾ ਗਊ ਚਰਾਵਣ ਆਵੇ। ਧੰਨੇ ਡਿਠਾ ਚਲਿਤ ਇਹ, ਪੁੱਛੇ ਬ੍ਰਾਹਮਣ ਆਖ ਸੁਣਾਵੇ। ਠਾਕੁਰ ਦੀ ਸੇਵਾ ਕਰੇ, ਜੋ ਇੱਛੇ ਸੋਈ ਫਲ ਪਾਵੇ। ਧੰਨਾ ਕਰਦਾ ਜੋਦੜੀ, ਮੈਂ ਭੀ ਦੇ ਇੱਕ ਜੇ ਤੁਧ ਭਾਵੇ। ਪਾਥਰ ਇੱਕ ਲਪੇਟ ਕਰ ਦੇ ਧੰਨੇ ਨੂੰ ਗੈਲ ਛੁਡਾਵੇ। ਠਾਕੁਰ ਨੂੰ ਨਵਾਇ ਕੇ ਸ਼ਾਹੇ ਰੋਟੀ ਲੈ ਭੋਗ ਚੜ੍ਹਾਵੇ। ਹੱਥ ਜੋੜ ਮਿੰਨਤਾਂ ਕਰੇ, ਪੈਰੀਂ ਪੈ ਪੈ ਬਹੁਤ ਮਨਾਵੇ। ਹਉ ਭੀ ਮੂੰਹ ਨਾ ਜੁਠਾਲਸੇ, ਤੂੰ ਝੂਠਾ ਮੈਂ ਕਿਹ ਨਾ ਸੁਖਾਵੇ। ਗੁਸਾਈ ਪਰਤੱਖ ਹੋਏ ਰੋਟੀ ਖਾਏ ਸ਼ਾਹੇ ਮੋਹਿ ਲਾਵੇ। ਛੋਲਾ ਭਾਉ ਭੋਲਾ ਭਾਉ ਗੋਬਿੰਦ ਮਿਲਾਵੇ। ਇਸ ਤੁ ਭਾਈ ਗੁਰਦਾਸ ਜੀ ਦੀਆਂ ਤੁਕਾਂ ਹਨ, ਇਹਨਾਂ ਦੇ ਅਰਥ ਇਸ ਤਰ੍ਹਾਂ ਹਨ। ਰਸਤੇ ਵਿੱਚ ਬ੍ਰਾਹਮਣ ਬਹੁਤੇ ਠਾਕੁਰਾਂ ਪੱਥਰਾਂ ਠਾਕੁਰਾਂ ਮਤਲਬ ਪੱਥਰਾਂ ਦੀ ਪੂਜਾ ਕਰਦਾ ਹੁੰਦਾ ਸੀ ਤੇ ਧੰਨਾ ਜੀ ਗਊਆਂ ਨੂੰ ਲੈ ਕੇ ਕੋਲੋਂ ਦੀ ਲੰਘਦੇ ਸਨ। ਧੰਨਾ ਜੀ ਰੋਜ਼ ਹੀ ਬ੍ਰਾਹਮਣ ਦੇ ਇਸ ਕਰਤੱਬ ਮਤਲਬ ਚਲਿੱਤਰ ਨੂੰ ਵੇਖਦੇ ਸਨ ਕਿ ਇੱਕ ਦਿਨ ਉਹਨਾਂ ਨੇ ਬ੍ਰਾਹਮਣ ਨੂੰ ਪੁੱਛਿਆ ਕਿ ਇਹ ਕੀ ਕਰਦੇ ਹੋ? ਤਾਂ ਅੱਗੋਂ ਬ੍ਰਾਹਮਣ ਨੇ ਅੱਗੋਂ ਕਹਿ ਸੁਣਾਇਆ, ਠਾਕੁਰਾਂ ਦੀ ਸੇਵਾ ਕਰਦਾ ਹਾਂ। ਇਹ ਸੇਵਾ ਕਰਕੇ ਅਸੀਂ ਜੋ ਵੀ ਇੱਛਾ ਕਰੀਏ, ਸਾਨੂੰ ਉਹੀ ਮਿਲ ਫਲ ਮਿਲਦਾ ਹੈ। ਇਹ ਸੁਣ ਕੇ ਧੰਨਾ ਜੀ ਨਿਮਰਤਾ ਨਾਲ ਬੇਨਤੀ ਕੀਤੀ ਕਿ ਜੇ ਤੁਹਾਨੂੰ ਚੰਗਾ ਲੱਗੇ ਤਾਂ ਇੱਕ ਠਾਕੁਰ ਮੈਨੂੰ ਵੀ ਦੇ ਦੇਵੋ, ਮੈਂ ਵੀ ਪੂਜਾ ਕਰਾਂਗਾ। ਜੇ ਤੁਸੀਂ ਮਨ ਇੱਛੇ ਫਲ ਪਾਉਂਦੇ ਹੋ ਤਾਂ ਮੈਨੂੰ ਵੀ ਜ਼ਰੂਰ ਮਿਲ ਜਾਣਗੇ। ਧੰਨੇ ਨੂੰ ਭੋਲਾ ਭਾਲਾ ਵੇਖ ਕੇ ਬ੍ਰਾਹਮਣ ਨੇ ਇੱਕ ਪੱਥਰ ਕੱਪੜੇ ਵਿੱਚ ਲਪੇਟ ਕੇ ਉਸ ਨੂੰ ਦੇ ਦਿੱਤਾ ਤੇ ਆਪਣਾ ਪਿੱਛਾ ਛੁਡਾਇਆ। ਧੰਨੇ ਨੇ ਖੂਹ 'ਤੇ ਪੁੱਜ ਕੇ ਠਾਕੁਰ ਜੀ ਨੂੰ ਨੁਹਾ ਕੇ ਲੱਸੀ ਤੇ ਰੋਟੀ ਭੋਗ ਲਵਾਉਣ ਲਈ ਅੱਗੇ ਰੱਖੀ ਰੱਖੀ। ਭਗਤ ਜੀ ਨੇ ਹੱਥ ਜੋੜੇ, ਮਿੰਨਤਾਂ ਕੀਤੀਆਂ, ਡੰਡੌਤਾਂ ਵੀ ਕੀਤੀਆਂ, ਪਰ ਧੰਨਾ ਜੀ ਨੂੰ ਵਾਸਿਆ ਕਿ ਠਾਕੁਰ ਮੇਰੇ ਨਾਲ ਭਾਸਿਆ ਕਿ ਠਾਕੁਰ ਮੇਰੇ ਨਾਲ ਰੁੱਸ ਗਿਆ ਹੈ। ਤਾਂ ਇਹ ਜਾਣ ਕੇ ਉਹਨਾਂ ਨੇ ਪ੍ਰਣ ਕਰ ਲਿਆ ਕਿ ਜੇ ਤੁਸੀਂ ਭੋਗ ਨਹੀਂ ਲਾਓਗੇ ਤਾਂ ਮੈਂ ਵੀ ਮੂੰਹ ਨਹੀਂ ਜੂਠਾ ਕਰਾਂਗਾ। ਤੇਰਾ ਰੁਸੇਵਾਂ ਵੇਖ ਕੇ ਮੈਨੂੰ ਵੀ ਕੁਝ ਚੰਗਾ ਨਹੀਂ ਲੱਗਦਾ। ਭਗਤ ਜੀ ਨੇ ਕਈ ਦਿਨ ਅੰਨ ਪਾਨ ਨਾ ਕੀਤਾ ਤੇ ਠਾਕੁਰ ਜੀ ਅੱਗੇ ਬੈਠੇ ਰਹੇ। ਧੰਨੇ ਜੀ ਦੀ ਸ਼ਰਧਾ ਤੇ ਭਰੋਸੇ ਨੂੰ ਵੇਖ ਕੇ ਪ੍ਰਿਥਵੀ ਦੇ ਮਾਲਕ ਗੁਸਾਈ ਪ੍ਰਤੱਖ ਹੋ ਗਏ। ਰੋਟੀ ਖਾਧੀ ਤੇ ਲੱਸੀ ਵੀ ਪੀਤੀ। ਇਹ ਭੋਲੇ ਭਾਉ ਦੀਆਂ ਖੁਸ਼ ਖੂਬੀ ਖੁਸ਼ੀਆਂ ਸਨ ਹਨ ਕਿ ਉਸ ਨੇ ਭੋਲੇ ਨੂੰ ਨਿਸ਼ਟਕਪ ਨਿਸ਼ਕਪਟ ਧੰਨਾ ਜੀ ਨੂੰ ਪ੍ਰਭੂ ਦੇ ਪ੍ਰਤੱਖ ਦਰਸ਼ਨ ਕਰਾ ਦਿੱਤੇ।
ਅੱਜ ਕੱਲ੍ਹ ਟੀ ਵੀ 'ਤੇ ਦੁੱਖ ਦੂਰ ਕਰਨ ਤੇ ਮਨੋਕਾਮਨਾ ਪੂਰੀਆਂ ਕਰਨ ਲਈ ਅਨੇਕਾਂ ਸਕੀਮਾਂ ਦਿਖਾਈਆਂ ਜਾਂਦੀਆਂ ਹਨ। ਮੁੰਦਰੀਆਂ, ਨਗ, ਤਵੀਤ ਆਦਿ ਅਨੇਕਾਂ ਸੌਖੇ ਫਾਰਮੂਲੇ ਆ ਗਏ ਹਨ। ਸਿੱਖ ਲਈ ਤਾਂ ਗੁਰੂ ਗ੍ਰੰਥ ਸਾਹਿਬ ਜੀ ਹੀ ਸਭ ਕੁਝ ਹੋਣ। ਸਿੱਖ ਦਾ ਜੀਵਨ ਮਨੋਰਥ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੀ ਖੁਸ਼ੀ ਲੈਣਾ ਹੀ ਹੋਵੇ ਤੇ ਐਸਾ ਕਰਨ ਕਰਨਾ ਲਈ ਜ਼ਰੂਰੀ ਹੈ ਪਿਆਰ ਭਰਿਆ ਨਿਤਨੇਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।